ਮੈਂ ਸੁਖਬੀਰ ਸਿੰਘ, ਤੁਸੀਂ ਜੁੜ ਚੁੱਕੇ ਹੋ Panj Pani News ਨਾਲ। ਇਸ ਵੇਲੇ ਅਸੀਂ ਪਿੰਡ ਸੰਧਵਾਂ ਸਪੀਕਰ ਸਾਹਿਬ ਦੇ ਘਰ ਮੂਹਰੇ ਧਰਨਾ ਲੱਗਾ, ਉੱਥੇ ਖੜ੍ਹੇ ਹਾਂ। BKU Malwa ਏਕਤਾ, ਉਹਨਾਂ ਦੇ ਸੂਬਾ ਪ੍ਰਧਾਨ, ਮੀਤ ਪ੍ਰਧਾਨ, ਸਕੱਤਰ ਸਾਡੇ ਨਾਲ ਆ ਸਾਰੇ। ਪਹਿਲਾਂ ਬਾਈ ਨਛੱਤਰ ਸਿੰਘ ਨਾਲ ਆਪਾਂ ਗੱਲਬਾਤ ਕਰਦੇ ਹਾਂ। ਨਛੱਤਰ ਜੈਤੋ ਸਾਰੇ ਜਾਣਦੇ ਆ ਤੁਸੀਂ। ਬਾਈ ਜੀ, ਅੱਜ ਦਾ ਜਿਹੜਾ ਸੀਗਾ ਵਿਸ਼ਾ, ਇਹ ਕੀ ਸੀ, ਕਿਉਂ ਧਰਨਾ ਦੇਣਾ ਪਿਆ? ਇੰਨੀ ਗਰਮੀ ਆ, ਕੰਮ ਦੇ ਦਿਨ ਆ।
ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਜਿਹੜੇ ਪੱਤਰਕਾਰ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੀਆਂ ਕਿਸਾਨਾਂ ਦੀ ਗਤੀਵਿਧੀਆਂ ਤੁਸੀਂ ਦੇਸ਼ ਪ੍ਰਦੇਸ਼ਾਂ 'ਚ ਪਹੁੰਚਾਉਂਦੇ ਹੋ।
ਜੀ ਬਾਈ।
ਜਿਹੜੇ ਅੱਜ ਦੇ ਧਰਨੇ ਤੋਂ ਅਸੀਂ ਗੱਲ ਕੀਤੀ ਹੈ, ਇਹ, ਇਹ ਸਾਡਾ ਧਰਨਾ ਪਿਛਲੇ ਚਾਰ ਪੰਜ ਮੀਟਿੰਗਾਂ ਅਸੀਂ, ਐਮਰਜੈਂਸੀ ਮੀਟਿੰਗਾਂ ਵੀ ਸੱਦੀਆਂ ਗਈਆਂ, ਜੋ ਪਾਣੀ ਦਾ ਮੇਨ ਮੁੱਦਾ ਹੈ, ਪਾਣੀ ਦੀ ਸਮੱਸਿਆ ਹੈ।
ਹਾਂਜੀ। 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 ਹਾਂਜੀ।
ਪਾਣੀ ਦੀ ਸਮੱਸਿਆ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਕੀਤੀ।
ਹਾਂਜੀ।
ਮੀਟਿੰਗ 'ਚ ਫੈਸਲਾ ਲਿਆ ਗਿਆ।
ਹਾਂਜੀ।
ਉਸ ਤੋਂ ਬਾਅਦ ਜਿੰਨੇ ਵੀ ਮੰਤਰੀਆਂ ਦੇ ਸੀਗੇ ਅੱਜ, ਹਾਂਜੀ। 12 ਤੋਂ 3, ਧਰਨਾ ਦੇ ਕੇ ਜਿਹੜੀਆਂ ਪੰਜਾਬ ਦੀਆਂ 15 ਮੰਗਾਂ ਅਸੀਂ ਵਿੱਚ ਸ਼ਾਮਲ ਕੀਤੀਆਂ, ਉਹਨਾਂ ਨੂੰ ਮੰਗ ਪੱਤਰ ਦੇਣੇ ਆ।
ਹਾਂਜੀ। ਹਾਂਜੀ। ਹਾਂਜੀ।
ਜੇ ਫੇਰ ਵੀ ਪੰਜਾਬ ਸਰਕਾਰ ਇਹਨਾਂ ਮੰਗਾਂ ਤੇ, ਗੌਰ ਨਾ ਕਰੂਗੀ, ਮੇਨ ਮੁੱਦਾ ਜੋ ਸਾਡਾ ਪਾਣੀ ਦਾ ਹੈ, ਇਹਨਾਂ ਤੇ ਨਾ ਕੀਤਾ ਤਾਂ ਜਿਹੜੇ ਅਸੀਂ ਆਉਣ ਵਾਲੇ ਸਮੇਂ 'ਚ, ਇਹ ਚੰਡੀਗੜ੍ਹ ਵਿਖੇ ਵੱਡਾ ਸੰਘਰਸ਼ ਕਰਨ ਜਾ ਰਹੇ ਹਾਂ।
ਹਾਂਜੀ। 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 ਠੀਕ ਹੈ ਬਈ। ਇੱਕ ਗੱਲ ਹੋਰ ਆ ਵੀ ਇਹ ਸਰਕਾਰ ਆਮ ਆਦਮੀ ਦੀ ਆ, ਸਮਝਿਆ ਜਾਂਦਾ ਵੀ ਆਈ ਆ, ਤੇ ਵਾਅਦਾ ਇਹਨਾਂ ਦਾ ਇਸ ਤਰ੍ਹਾਂ ਸੀ। ਤੇ ਗੱਲ ਆਪਾਂ ਪੰਜਾਬ ਦੇ ਜੇ ਪਾਣੀਆਂ ਤੇ ਕਰੀਏ, ਦਰਬਾਰਾ ਸਾਹਿਬ ਦੀ ਚਰਚਾ ਹੋਈ ਅੱਜ, ਜਿਨ੍ਹਾਂ ਨੇ ਧਰੋਹ ਕਮਾਇਆ ਪੰਜਾਬ ਨਾਲ, ਸਾਰਿਆਂ ਨਾਲ ਹੋਈ, ਖਾਧਾ ਪੰਜਾਬ ਦਾ, ਵਫਾਦਾਰੀ ਦਿੱਲੀ ਦੀ। ਹੁਣ ਤੁਹਾਨੂੰ ਸਿਆਸੀ ਪਾਰਟੀ ਤੋਂ ਉਮੀਦ ਹੈ ਵੀ ਪੰਜਾਬ ਦੇ ਪਾਣੀ ਨੂੰ ਬਚਾਉਣ ਵਾਸਤੇ ਕੋਈ ਕੋਸ਼ਿਸ਼ ਕਰਨਗੇ? ਕੀ ਦੀਂਹਦਾ ਤੁਹਾਨੂੰ?
ਜਿਹੜਾ ਤੁਸੀਂ ਸਵਾਲ ਕੀਤਾ ਵੀਰ ਜੀ, ਬਹੁਤ ਵਧੀਆ ਕੀਤਾ। ਜਿਹੜਾ ਪੰਜਾਬ ਹੈ,
ਹਾਂਜੀ, ਨੇੜੇ ਕਰੋ।
ਪੰਜਾਬ ਨੂੰ ਖਾਣ ਵਾਲੇ, ਧੋਖਾਧੜੀ ਵਾਲੇ ਪਹਿਲਾਂ ਆਉਂਦੇ ਰਹੇ ਆ।
ਜੀ।
ਤੇ ਹੁਣ ਵੀ ਆਉਣਗੇ।
ਜੀ।
ਪਰ ਜਿਹੜਾ ਪੰਜਾਬ ਹੈ, ਪੰਜਾਬ ਦੀ ਨੌਜਵਾਨੀ ਹੈ, ਪੰਜਾਬ ਦੇ ਕਿਸਾਨ ਹੈ, ਪੰਜਾਬ ਦੇ ਬੱਚੇ ਆ, ਪੰਜਾਬ ਦੀਆਂ ਸਾਡੀਆਂ ਮਾਵਾਂ ਹੈ, ਉਹ ਹਿੱਕ ਦੜ ਕੇ ਖੜ੍ਹ ਜਾਂਦੇ ਆ, ਜਿੱਥੇ ਵੀ ਖੜ੍ਹ ਜਾਂਦੇ ਆ।
ਜੀ। ਜੀ। ਸਾਡੇ ਖੂਨ ਚ ਆ ਲੜਨਾ।
ਸਾਡੇ ਖੂਨ 'ਚ ਲੜਨਾ ਹੈ ਤੇ ਲੜਾਂਗੇ।
ਹਾਂਜੀ।
ਜਿਹੜਾ ਅੱਜ ਦਾ ਜਿਹੜਾ ਅਸੀਂ ਲੜਾਈ ਹੈ ਨਾ ਜਿਹੜੀ, ਸਾਡੀ ਜਿਹੜੀ ਪਾਣੀ ਦੀ ਹੋਂਦ ਆ, ਪਾਣੀ ਬਿਨਾਂ ਆਪਣਾ ਕੁਛ ਵੀ ਨਹੀਂ।
ਹਾਂਜੀ।
ਜਿਹੜਾ ਵੱਡੀਆਂ ਵੱਡੀਆਂ ਫੈਕਟਰੀਆਂ ਲੁੱਟਿਆ ਜਾ ਰਿਹਾ।
ਲੁੱਟਿਆ ਜਾ ਰਿਹਾ ਪੰਜਾਬ ਦਾ।
ਸਾਡਾ ਪਾਣੀ ਹੈ ਜਿਹੜਾ ਪੰਜ ਆਬ ਧਰਤੀ ਆਪਾਂ ਕਹਿੰਦੇ, ਪੰਜ ਦਰਿਆਵਾਂ ਦੀ ਧਰਤੀ ਸੀਗੀ।
ਜੀ।
ਅੱਜ ਸਾਡੇ ਕੋਲੇ ਦਰਿਆ ਨਹੀਂ, ਸਾਡੇ ਕੋਲੇ 17 ਕੁ ਪਰਸੈਂਟ ਪਾਣੀ ਰਹਿ ਗਿਆ, ਉਹ ਵੀ ਸਾਡਾ ਮਿਲ ਨਹੀਂ ਰਿਹਾ ਪੂਰਾ ਸਾਨੂੰ।
ਜੀ।
ਇਸ ਵਾਸਤੇ ਸਾਡੀ ਲੜਾਈ ਹੈ ਵੱਡੀ ਹੈ, ਨਿੱਕੀ ਨਹੀਂ ਲੜਾਈ, ਪੂਰੇ ਡਟ ਕੇ ਲੜਾਂਗੇ।
ਬਾਈ, ਆਪਣਾ ਨਾਮ ਦੱਸਿਓ।
ਮੈਂ ਬਖਤੌਰ ਸਿੰਘ ਸਾਦਿਕ।
ਹਾਂਜੀ।
ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਏਕਤਾ ਮਾਲਵਾ।
ਜੀ।
ਜਿਹੜਾ ਸਾਡਾ ਅੱਜ ਸਪੀਕਰ ਸਾਹਿਬ ਦੇ ਬਾਰ ਮੂਹਰੇ ਧਰਨਾ ਲੱਗਿਆ ਹੈ, ਇਹ ਮੇਨ ਪਾਣੀਆਂ ਦੇ ਮੁੱਦੇ ਤੇ ਹੈ।
ਜੀ। ਜੀ।
ਪਾਣੀਆਂ ਦਾ ਦੋ ਤਿੰਨ ਸਮੱਸਿਆਵਾਂ ਹੈਗੀਆਂ। ਇੱਕ ਤਾਂ ਪਾਣੀ ਘੱਟ ਹੈ।
ਹਾਂਜੀ।
ਇੱਕ ਪਾਣੀ ਗੰਧਲਾ ਹੋ ਗਿਆ।
ਜੀ।
ਜੇ ਪਾਣੀ ਹੈਗਾ ਹੈ ਤਾਂ ਉਹ ਵੀ ਪਾਣੀ ਜਿਹੜਾ ਵਰਤਣ ਯੋਗ ਨਹੀਂ ਗਾ।
ਜੀ।
ਉਹਦੀ ਸਫਾਈ ਦਾ ਮੁੱਦਾ ਹੈ।
ਜੀ।
ਇੱਕ ਜਿਹੜਾ ਉਹ ਪਾਣੀ ਦੇ ਮਤਲਬ ਵਰਤੋਂ ਵਾਲੇ ਸਾਧਨ ਆ, ਜਿਵੇਂ ਕੱਸੀਆਂ, ਖਾਲੇ, ਸੂਏ, ਉਹ ਵੀ ਜਿਹੜੇ ਸਾਡੇ ਉਹ ਮਤਲਬ ਉਮਰ ਲੰਘਾ ਗਏ ਆ।
ਉਮਰ ਲੰਘਾ ਗਏ, ਉਹ ਉਮਰ ਲੰਘਾ ਗਏ।
ਜੇ ਅੱਜ ਮੰਨ ਲਓ ਹਰਿਆਣਾ ਕਹਿ ਦਿੰਦਾ ਵੀ ਅਸੀਂ ਪਾਣੀ ਤੁਹਾਡਾ ਨਹੀਂ ਲੈਂਦੇ, ਵੀ ਆਪਦਾ ਸੰਭਾਲ ਲਓ, ਤਾਂ ਸਾਡੇ ਕੋਲੇ ਦਰਿਆ 'ਚ ਛੱਡਣ ਤੋਂ ਬਿਨਾਂ ਕੋਈ ਚਾਰਾ ਨਹੀਂ।
ਜੀ। ਸਾਂਭਣ ਜੋਗੇ ਵੀ ਹੈ ਨਹੀਂ।
ਸਾਂਭਣ ਜੋਗਾ ਮਤਲਬ ਸਾਡੇ ਕੋਲੇ ਭਾਂਡਾ ਹੈ ਨਹੀਂਗਾ।
ਜੀ।
ਸਾਡੀ ਸਰਕਾਰ ਤੋਂ ਇਹ ਵੀ ਮੰਗ ਆ ਵੀ ਜਿਹੜਾ ਭਾਂਡਾ ਸਾਡਾ ਆਪਦਾ ਘਰ ਦਾ ਭਾਂਡਾ, ਉਹ ਭਾਂਡੇ ਨੂੰ ਤਿਆਰ ਕੀਤਾ ਜਾਵੇ।
ਜੀ।
ਤਾਂ ਕਿ ਅਸੀਂ ਪਾਣੀ ਵੱਧ ਤੋਂ ਵੱਧ ਵਰਤ ਸਕੀਏ।
ਜੀ।
ਅੱਜ ਜੇ ਕੱਸੀ ਦੇ ਵਿੱਚ ਕੋਈ ਦੋ ਮੋਘੇ ਬੰਦ ਹੋ ਜਾਣ ਤਾਂ ਕੱਸੀ ਟੁੱਟਣ ਤੇ ਆ ਜਾਂਦੀ ਹੈ।
ਜੀ।
ਕੱਸੀਆਂ ਨੂੰ ਉੱਚੀਆਂ ਕੀਤਾ ਜਾਵੇ, ਸੂਏ ਨਹਿਰਾਂ ਦੇ ਮਤਲਬ ਵੱਡੀਆਂ ਕੀਤੀਆਂ ਜਾਣ।
ਹਾਂਜੀ।
ਤਾਂ ਕਿ ਜਿਹੜਾ ਵੱਧ ਤੋਂ ਵੱਧ ਦਰਿਆਵਾਂ ਚੋਂ ਪਾਣੀ ਕੱਸੀਆਂ ਸੂਇਆਂ 'ਚ ਲਿਜਾ ਕੇ ਤੇ ਖੇਤਾਂ 'ਚ ਪਹੁੰਚਾਇਆ ਜਾਵੇ।
ਬਾਈ ਜੀ, ਇੱਕ ਹੋਰ ਦੱਸਿਓ, ਤੁਹਾਨੂੰ ਮੈਂ ਵਿੱਚ ਗੱਲ ਟੋਕਦਾ, ਜਿਵੇਂ ਬੁੱਢੇ ਨਾਲੇ ਦਾ ਗੰਦ ਸਤਲੁਜ 'ਚ ਪੈਂਦਾ।
ਹਾਂਜੀ।
ਤੇ ਪੰਜਾਬ ਨੂੰ ਕੈਂਸਰ 'ਚ ਉਹਦਾ ਮੁੱਖ ਰੋਲ ਆ।
ਹਾਂਜੀ, ਹਾਂਜੀ।
ਉਹਦੇ ਬਾਰੇ ਤੁਹਾਡਾ ਕੋਈ ਹੈ ਵਿਚਾਰ, ਜਿਵੇਂ ਲੱਖੇ ਸਿਧਾਣੇ ਨੇ ਆਪਦੇ ਤੌਰ ਤੇ ਵਿੱਢਿਆ ਜਾਂ ਹੋਰ ਜਥੇਬੰਦੀਆਂ ਨੇ?
ਜਥੇਬੰਦੀਆਂ ਪਾਣੀ ਦੇ ਮੁੱਦਿਆਂ ਤੇ, ਕਾਲੇ ਪਾਣੀ ਦੇ ਮੁੱਦੇ ਤੇ ਲੜ ਰਹੀਆਂ,
ਹਾਂਜੀ, ਕਾਲਾ ਪਾਣੀ ਮੋਰਚਾ, ਹਾਂਜੀ।
ਜਿਹੜੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਜਾਂ ਦੂਜੀਆਂ, ਉਹਨਾਂ ਦਾ ਵੀ ਉਸ ਮੁੱਦੇ ਤੇ ਸਹਿਯੋਗ ਆ ਉਹਨਾਂ ਨੂੰ।
ਜੀ। ਜੀ।
ਉਹਨਾਂ ਦਾ ਜਿਹੜਾ ਵੀ ਉਹ ਪ੍ਰੋਗਰਾਮ ਹੋਊਗਾ, ਉਹਦੇ ਵਿੱਚ ਜਥੇਬੰਦੀਆਂ ਆਪਦੇ ਲੈਵਲ ਤੇ ਵੀ, ਜੇ ਸੰਯੁਕਤ ਮੋਰਚਾ ਕਾਲ ਦਿੰਦਾ ਤਾਂ ਉਹਦੇ ਲੈਵਲ ਤੇ, ਨਹੀਂ ਜਥੇਬੰਦੀਆਂ, ਸਾਡੀ ਜਥੇਬੰਦੀ ਮਤਲਬ ਉਹਦੇ 'ਚ ਸ਼ਮੂਲੀਅਤ ਕਰੂਗੀ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਜਿਹੜਾ ਮਤਲਬ ਲੁਧਿਆਣੇ ਪ੍ਰੋਗਰਾਮ ਹੈ, ਉਹ 'ਚ ਅਸੀਂ ਜਾ ਕੇ ਆਵਾਂਗੇ।
ਠੀਕ ਹੈ ਜੀ।
ਕਿਉਂਕਿ ਉਹ ਇਕੱਲਾ ਉਹਨਾਂ ਦਾ ਮਸਲਾ ਨਹੀਂ ਗਾ, ਉਹ ਸਾਡਾ ਵੀ, ਸਾਡੀ ਜ਼ਿੰਦਗੀ ਨਾਲ ਵੀ ਜੁੜਿਆ ਹੋਇਆ।
ਕਿਉਂਕਿ ਅੱਧੇ ਪੰਜਾਬ 'ਚ ਤਾਂ ਉਹ ਪਾਣੀ ਆਉਂਦਾ ਨਾ ਜੀ ਬੁੱਢੇ ਨਾਲੇ ਦਾ।
ਅਸੀਂ ਤਾਂ ਰਹਿੰਦੇ ਮਤਲਬ ਫਰੀਦਕੋਟ ਵਾਲੀਆਂ ਨਹਿਰਾਂ ਤੋਂ ਪਰਲੇ ਪਾਸੇ ਆ, ਪੀਣ ਵਾਲਾ ਪਾਣੀ ਉਹ ਬੁੱਢੇ ਦਰਿਆ ਦਾ ਮਿਲਦਾ।
ਜਿੱਥੇ ਪਾਣੀ ਪੀਤਾ ਜਾਂਦਾ। ਜੀ।
ਤੇ ਉਹ ਕੈਂਸਰ ਵਾਲੀ ਪੱਟੀ 'ਚ ਅਸੀਂ ਵੀ ਆਉਣੇ ਆ, ਇਸ ਕਰਕੇ ਉਹ ਲੜਾਈ ਉਹਨਾਂ ਦੀ ਨਹੀਂ ਗੀ, ਸਾਡੀ ਸਾਰਿਆਂ ਦੀ ਲੜਾਈ ਆ।
ਜੀ।
ਤੇ ਅਸੀਂ ਜਿੰਨਾ ਵੀ ਸਹਿਯੋਗ ਹੋਇਆ, ਅਸੀਂ ਉਹਨਾਂ ਨਾਲ ਕਰਾਂਗੇ।
ਠੀਕ ਹੈ ਬਾਈ।
ਮੇਰਾ ਨਾਮ ਜਗਸੀਰ ਸਿੰਘ ਆ, ਮੈਂ ਜ਼ਿਲ੍ਹਾ ਪ੍ਰਧਾਨ BKU ਏਕਤਾ ਮਾਲਵਾ।
ਜੀ।
ਜ਼ਿਲ੍ਹਾ ਪ੍ਰਧਾਨ ਫਰੀਦਕੋਟ ਦਾ।
ਜੀ।
ਨਗਰ ਮੇਰਾ ਸਾਧੂ ਵਾਲਾ।
ਜਿਵੇਂ ਤੁਸੀਂ ਕੀ ਸਮਝਦੇ ਵੀ ਆਪਾਂ ਲੇਟ ਨਹੀਂ ਹੋ ਗਏ ਪਾਣੀਆਂ ਪ੍ਰਤੀ?
ਦੇਖੋ ਜੀ, ਬਹੁਤ ਕੁਝ ਲੁੱਟਿਆ ਗਿਆ, ਪਰ ਹਜੇ ਵੀ ਬਹੁਤ ਕੁਝ ਲੁੱਟਿਆ ਜਾ ਰਿਹਾ।
ਵੀ ਸਾਡਾ ਬਹੁਤ ਕੁਝ ਲੁੱਟਿਆ ਜਾ ਚੁੱਕਿਆ ਨਾ। ਜੀ।
ਦੇਰ ਆਏ ਦਰੁਸਤ ਆਏ।
ਹਾਂਜੀ।
ਜੇਕਰ ਲੋਕ ਲੜਨ ਵਾਲੇ ਇਕੱਠੇ ਹੁੰਦੇ ਤਾਂ ਕਈ ਵਾਰੀ ਟਾਈਮ ਲੱਗ ਜਾਂਦਾ।
ਜੀ।
ਅੱਗੇ ਤਿੰਨ ਕਾਲੇ ਕਾਨੂੰਨ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਵੀ ਹੌਲੀ ਹੌਲੀ ਇੱਕ ਪਲੇਨ ਤਿਆਰ ਕਰਨਾ ਪਿਆ।
ਹਾਂਜੀ। ਜੀ।
ਦਿੱਲੀ ਤੱਕ ਲਿਜਾਣ ਵਾਸਤੇ ਟਾਈਮ ਲੱਗਿਆ।
ਜੀ।
ਔਰ ਦਿੱਲੀ 'ਚ ਲਗਾਤਾਰ ਬੈਠੇ ਤਾਂ ਉਹ ਤਿੰਨ ਕਾਲੇ ਕਾਨੂੰਨ ਵੀ ਰੱਦ ਕਰਾ ਕੇ ਆਏ ਆ।
ਜੀ।
ਇਸੇ ਤਰ੍ਹਾਂ ਜੇ ਦੇਰ ਆਏ ਆ, ਤੇ ਟਾਈਮ ਤਾਂ ਹਰੇਕ ਚੀਜ਼ ਤੇ ਲੱਗਦਾ।
ਹਾਂਜੀ। ਆ ਵੀ ਦੇਰ ਆਏ ਦਰੁਸਤ ਆਏ, ਹਜੇ ਵੀ ਕੁਛ ਨਾ ਕੁਛ ਤਾਂ ਹੈ ਨਾ ਵੀ ਪੰਜਾਬ ਬਚ ਸਕਦਾ।
ਹਾਂਜੀ, ਹਾਂਜੀ, ਅਜੇ ਤੇ ਜੇ ਇਹਦੇ ਤੇ ਪੂਰੀ ਲੜਾਈ ਦਿੱਤੀ ਜਾਊਗੀ, ਤਾਂ ਜ਼ਰੂਰ ਪੰਜਾਬ ਬਚ ਸਕਦਾ।
ਜੀ।
ਪੰਜਾਬ ਦੀ ਜਵਾਨੀ ਨੂੰ ਚਿੱਟਾ ਲੈ ਗਿਆ।
ਹਾਂਜੀ।
ਅਤੇ ਰਹਿੰਦਾ ਖੂੰਹਦਾ ਸਾਨੂੰ ਆਹ ਪਾਣੀ ਲੈ ਗਿਆ, ਜਿਹੜਾ ਗੰਦਾ ਪਾਣੀ ਅਸੀਂ ਪੀ ਰਹੇ ਹਾਂ।
ਜੀ।
ਇਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਹੋ ਰਹੀਆਂ।
ਜੀ।
ਔਰ ਸਾਡੀਆਂ ਜਿਹੜੀਆਂ ਫਸਲਾਂ ਤੇ ਨਸਲਾਂ ਦੋਨਾਂ ਦਾ ਨੁਕਸਾਨ ਹੋ ਰਿਹਾ।
ਬਾਈ ਬਖਤੌਰ ਸਿੰਘ, ਇੱਕ ਗੱਲ ਹੋਰ ਆ ਵੀ ਜਿਹੜਾ ਆਹ ਭਾਰਤਮਾਲਾ ਪ੍ਰੋਜੈਕਟ ਆ, ਸੜਕਾਂ ਬਣ ਰਹੀਆਂ ਪੰਜਾਬ 'ਚ, ਠੀਕ ਆ, ਇਹਦਾ ਦੇਸ਼ ਨੂੰ ਨਫਾ ਹੋਊਗਾ ਪਰ ਪੰਜਾਬ ਨੂੰ ਨੁਕਸਾਨ ਆ, ਬੇਸ਼ਕੀਮਤੀ ਪੈਲੀ ਜਾ ਰਹੀ ਆ, ਪੈਸੇ ਨਾਲ ਓਨੀ ਪੈਲੀ ਨਹੀਂ ਬਣਨੀ। ਪਰ ਇੱਕ ਹੋਰ ਉਹਦੇ 'ਚ ਹੋ ਰਿਹਾ ਜੀ, ਜਦੋਂ ਵੰਡੀ ਗਈ ਨਾ ਜੀ, ਕਿਸੇ ਦੀ ਮੰਨ ਲਓ ਤਿੰਨ ਕਨਾਲਾਂ ਇੱਕ ਪਾਸੇ ਰਹਿ ਗਈ, ਵਿਚਾਲ ਦੀ ਸੜਕ ਆ ਗਈ, ਜਾਂ ਕਿਸੇ ਦੀ ਮੋਟਰ ਰਹਿ ਗਈ, ਕਿਸੇ ਦੀਆਂ ਕਿੱਲਾ ਇੱਧਰ ਰਹਿ ਗਿਆ, ਇਹਦਾ ਕੀ ਆ? ਤੁਸੀਂ ਨੋਟਿਸ ਲਓਗੇ ਇਸ ਗੱਲ ਦਾ?
ਅਸੀਂ ਜਿਹੜੀ ਮਤਲਬ ਜਿਹੜੀ ਜਾਇਜ਼ ਮੰਗ ਆ ਇਹ, ਕਿਉਂਕਿ ਕਿਸਾਨਾਂ ਦੀ ਜਿਹੜੀ ਕੋਈ ਮੋਟਰ ਇੱਕ ਪਾਸੇ ਰਹਿ ਗਈ, ਦੋ ਕਨਾਲਾਂ ਇੱਕ ਪਾਸੇ ਰਹਿ ਗਈਆਂ, ਉਹ ਨਾ ਤਾਂ ਵਾਹੀਯੋਗ ਹੈ, ਤੇ ਨਾ ਕੋਈ ਹੋਰ ਹੈ।
ਹਾਂਜੀ। ਜੀ ਬਾਈ।
ਇਸ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਉਹ ਕੋਈ ਮਰਲਿਆਂ 'ਚ ਜਾਂ ਕਨਾਲਾਂ 'ਚ ਜ਼ਮੀਨ ਰਹਿ ਗਈ, ਉਹ ਸਰਕਾਰ ਆਪਦੀ ਅਕਵਾਇਰ ਕਰੇ।
ਜੀ।
ਤੇ ਜ਼ਿਮੀਂਦਾਰ ਨੂੰ ਸਮੁੱਚੀ ਪੈਲੀ ਦਾ ਉਹਦਾ ਮੁਆਵਜ਼ਾ ਦੇਵੇ।
ਜੀ।
ਕਿਉਂਕਿ ਉਹ ਨਾ ਤਾਂ ਵਾਹੀ ਕਰ ਸਕਦਾ, ਨਾ ਉਹ ਇੰਨੀ ਉੱਚੀ ਸੜਕ ਦੇ ਉੱਤੋਂ ਦੀ ਜਾ ਸਕਦਾ।
ਨਹੀਂ, ਸਰਕਾਰ ਵੇਖੋ ਜੇ 4 ਕਨਾਲਾਂ ਪੈਲੀ ਲੈਣੀ ਚਾਹਵੇ, ਜਿੱਥੇ ਇੰਨੀ ਲੈ ਚੁੱਕੀ, ਅਰਬਾਂ ਖਰਬਾਂ ਦੀ, ਉੱਥੇ ਲੈ ਸਕਦੀ ਹੈ।
ਕੋਈ ਆਪਦਾ ਉੱਥੇ ਦਰਖਤ ਲਾਵੇ, ਕੁਛ ਕਰੇ।
ਹਾਂਜੀ।
ਕਿਉਂਕਿ ਦਰਖਤ ਜਿਹੜੀਆਂ ਸੜਕਾਂ ਲੰਘੀਆਂ, ਉਹ ਦਰਖਤ ਪੱਟ ਕੇ ਮਤਲਬ ਰੁੰਡ ਮਰੁੰਡ ਕਰਤਾ।
ਹਾਂਜੀ। ਪੰਜਾਬ ਰੁੰਡ ਕਰਦਾ, ਰੁੰਡ ਮਰੁੰਡ ਕਰਦਾ।
ਉਹ ਸਮਾਂ ਉਹਨਾਂ ਨੂੰ ਸਰਕਾਰ ਨੂੰ ਚਾਹੀਦਾ ਵੀ ਉਹ ਜਿਹੜੀਆਂ ਕਨਾਲਾਂ ਬਚੀਆਂ ਲੋਕਾਂ ਉੱਥੇ ਜੰਗਲ ਲਾ ਦੇਣ।
ਜੰਗਲ ਲਾ ਦੇਣ, ਹਨਾ ਜੀ। ਬਹੁਤ ਵਧੀਆ ਗੱਲ ਆ।
ਪੰਜਾਬ ਦਾ ਮਤਲਬ ਵਾਤਾਵਰਨ ਸ਼ੁੱਧ ਹੋਊਗਾ।
ਜੀ।
ਇੱਕ ਉਹ ਜਿਹੜਾ ਜ਼ਿਮੀਂਦਾਰ ਦੀ ਜਿਹੜੀ ਆਰਥਿਕ ਸਹਾਇਤਾ ਹੋ ਜੂ, ਤਾਂ ਕਿ ਉਹ ਜਿਹੜਾ ਆਪਦਾ ਕਿਤੇ ਹੋਰ ਜਾ ਕੇ ਵਾਹੀ ਕਰ ਸਕੇ।
ਠੀਕ ਹੈ ਬਾਈ।
ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਵੀ ਜਿਹੜਾ ਇੱਕ ਤਾਂ ਯੋਗ ਪਿੱਛੇ ਜਿਹੇ ਅਖਬਾਰਾਂ 'ਚ ਚੱਲੀ ਜਾਂਦਾ ਵੀ ਜਿਹੜਾ ਗਡਕਰੀ ਨੇ ਕਿਹਾ ਹੈ ਵੀ ਪੰਜਾਬ ਦੇ ਕਿਸਾਨਾਂ 'ਚ ਮਤਲਬ ਉੱਥੇ ਜ਼ਮੀਨ ਨਹੀਂ ਦੇ ਰਹੇ ਜੀ, ਆਏ ਆ ਜਿਉਂ ਆ, ਉਹ ਕੋਈ ਰੌਲਾ ਨਹੀਂ ਗਾ।
ਹਾਂਜੀ। ਜੀ।
ਕਿਉਂਕਿ ਪੰਜਾਬ ਉਹ ਜਿਹੜੀ ਸੈਂਟਰ ਸਰਕਾਰ ਆ, ਉਹ ਪੰਜਾਬ ਤੋਂ ਵੀ ਜਿਹੜਾ ਰਾਜਸਥਾਨ ਹਰਿਆਣੇ ਦੇ ਰੇਟ ਆ, ਉਹਨਾਂ ਰੇਟਾਂ ਤੇ ਜ਼ਮੀਨ ਲੈਣਾ ਚਾਹੁੰਦੀ ਆ।
ਜੀ। ਜੀ।
ਜਦੋਂ ਕਿ ਪੰਜਾਬ ਦੀ ਜਿਹੜੀ ਜ਼ਮੀਨ ਆ, ਉਹ ਉਪਜਾਊ ਆ।
ਜੀ।
ਇਹਦਾ ਰੇਟ ਮਤਲਬ ਉਹਨਾਂ ਰਾਜਸਥਾਨ ਦੇ ਟਿੱਬਿਆਂ ਦੇ ਉੱਤੇ ਲੰਘਾ ਕੇ ਲਿਆਏ, ਉੱਥੇ ਕੀ ਰੇਟ ਆ ਉਹਨਾਂ ਦਾ?
ਉਜਾੜ ਆ ਜੀ, ਉਜਾੜ ਦਾ ਰੇਟ ਆ ਸਾਡੀ।
ਸਾਡੀ ਜਿਹੜੀ ਆਬਾਦ ਹੈ, ਸ਼ਹਿਰਾਂ ਵਾਲੀ ਜ਼ਮੀਨ ਹੈ, ਝੋਨਾ ਹਰੇਕ ਫਸਲ ਹੁੰਦੀ ਹੈ।
ਜੀ।
ਇਸ ਕਰਕੇ ਜਿਹੜਾ ਸਰਕਾਰ ਦਾ ਮੁਆਵਜ਼ਾ ਦੇਣ ਦਾ ਰੇਟ ਆ, ਉਹ ਦੂਜੀਆਂ ਸਟੇਟਾਂ ਨਾਲ ਕੰਪੇਅਰ ਨਾ ਕਰੇ।
ਜੀ।
ਸਾਡੀ ਇੱਥੇ ਜਿਹੜੀ ਮਾਰਕੀਟ ਫੀ ਰੇਟ ਹੈ, ਉਹ ਜਿਹੜਾ ਸੈਂਟਰ ਸਰਕਾਰ ਨੇ 13 ਚ ਕਾਨੂੰਨ ਬਣਾਇਆ ਸੀਗਾ, ਉਹਦੇ ਤਹਿਤ ਮਤਲਬ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਵੇ।
ਹਾਂਜੀ। ਜੀ। ਠੀਕ ਹੈ ਜੀ। ਦੋਸਤੋ, ਇਸ ਵੀਡੀਓ ਨੂੰ ਸੁਣਿਓ ਜ਼ਰੂਰ, ਕਿਉਂਕਿ ਜਿਹੜੀ ਪੰਜਾਬ ਦੀ ਪੈਲੀ ਆ, ਜਿਹਨੂੰ ਆਪਾਂ ਇੱਕ ਮੁਹਾਵਰਾ ਹੁੰਦਾ ਵੀ ਝੋਟੇ ਦੇ ਸਿਰ ਵਰਗੀ, ਸਾਡੀ ਬੇਸ਼ਕੀਮਤੀ ਜ਼ਮੀਨ ਆ, ਵੰਡੀ ਗਈ ਆ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਕਿਸਾਨ ਯੂਨੀਅਨਾਂ ਨੂੰ ਵੀ ਕਰਦੇ ਹਾਂ ਵੀ ਇਸ ਮੁੱਦੇ ਨੂੰ ਚੱਕਿਆ ਜ਼ਰੂਰ ਜਾਵੇ। ਇਸ ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ। ਧੰਨਵਾਦ ਜੀ।